ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੇ ਭਈ ਹੁਣ Punjab ਪਾਕਿਸਤਾਨ ਦੇ ਵੱਲ ਜਿਹੜੇ ਭਈ ਹੜ੍ਹ ਆਏ ਆ ਤੇ ਉਹਦੇ ਵਿੱਚ ਜਿਹੜੀ ਭਈ ਸੇਵਾ ਚੱਲਣ ਲੱਗੀ ਆ ਤੇ ਅਸੀਂ ਸੇਵਾ ਵੀ ਆਰਗੇਨਾਈਜ਼ ਕਰ ਰਹੇ ਹਾਂ, ਉਹਦੀ ਮਾੜੀ ਅਪਡੇਟ ਦੇਵਾਂਗੇ। ਪਹਿਲਾਂ ਤਾਂ ਗੱਲ ਆ, ਸਾਡੀਆਂ ਟੀਮਾਂ ਪਿਛਲੇ ਹਫ਼ਤੇ ਤੋਂ ਉੱਥੇ ਕੰਟੈਕਟ ਬਣਾ ਰਹੀਆਂ ਪਾਕਿਸਤਾਨ ਦੇ ਵਿੱਚ ਭਈ ਅਸੀਂ ਕਿਹਨਾਂ ਕੰਮ ਕਰਨਾ, ਕਿਹਨਾਂ ਨਹੀਂ ਕੰਮ ਕਰਨਾ, ਕਿੱਥੇ ਕੰਮ ਕਰਨਾ, ਕੀ ਪਲਾਨ ਬਣਨਾ। ਤੇ ਅਚਾਨਕ ਹੀ ਸਾਨੂੰ ਅੱਜ ਇੱਕ ਹੈਗੀ ਆ ਗਰੁੱਪ ਲਾਹੌਰ Punjab ਲਹਿਰ ਤੇ ਉਹਦੇ ਨਾਸਰ ਭਾਈ ਤੇ ਭੁਪਿੰਦਰ ਭਾਈ ਆ, ਉਹਨਾਂ ਨੇ ਵੀ ਸਾਨੂੰ ਕੰਟੈਕਟ ਕੀਤਾ ਵੀ ਉਹਦੀ ਸੇਵਾ ਕਰਨ ਲੱਗੇ ਹੋ। ਤੇ ਸਾਡੇ ਇੱਕ ਹੋਰ ਮੀਡੀਆ ਵੱਲੋਂ ਵੀ ਇੱਕ ਸਾਨੂੰ ਮੈਸੇਜ ਆਇਆ ਵੀ ਉਹ ਵੀ ਕੁਛ ਕਰਨ ਲੱਗੇ ਆ ਲਾਹੌਰ ਤੋਂ, ਭਈ ਜੇ ਖਾਲਸਾ ਏਡ ਕੁਛ ਕਰੇ। ਇਹ ਜਿਹੜੇ ਮੁੰਡੇ ਜਿਹੜੇ ਲਾਹੌਰ ਤੋਂ ਜਿਹੜੇ ਪੰਜਾਬੀ ਲਹਿਰ, ਇਹ ਨਾਸਰ ਹੋਣੀ ਤੇ ਭੁਪਿੰਦਰ ਹੋਣੀ, ਇਹਨਾਂ ਦੇ ਗਰੁੱਪ ਦਾ, ਇਹਨਾਂ ਨੇ Facebook ਤੇ ਪਾਇਆ ਸੀਗਾ ਭਈ ਖਾਲਸਾ ਏਡ ਸਾਡੀ ਮਦਦ ਕਰੇ, ਸਾਰੀ ਦੁਨੀਆ 'ਚ ਮਦਦ ਚੱਲਦੀ ਆ, ਅਸੀਂ ਵੀ ਚਾਹੁੰਦੇ ਭਈ ਖਾਲਸਾ ਏਡ ਇੱਥੇ ਪਾਕਿਸਤਾਨ ਆ ਕੇ ਮਦਦ ਕਰੇ। ਉਹ ਅਸੀਂ ਬਿਲਕੁਲ ਹੁਣ ਉਹਨਾਂ ਨਾਲ ਗੱਲਬਾਤ ਚੱਲਦੀ ਆ। ਇੱਥੋਂ ਭਾਈ ਗੁਰਸੇਵਕ ਸਿੰਘ ਲੱਗਾ ਆ ਕੋਆਰਡੀਨੇਸ਼ਨ ਕਰਨ, ਉੱਧਰੋਂ ਭਾਈ ਅਮਰਪ੍ਰੀਤ ਸਿੰਘ ਵੀ ਹੁਣ ਕੰਟੈਕਟ ਬਣਾ ਰਿਹਾ ਆ ਪਾਕਿਸਤਾਨ ਦੇ ਵਿੱਚ, ਤੇ ਉਹ ਵੀ ਦੇਖੂਗਾ ਜੇ ਪਾਕਿਸਤਾਨ ਜਾ ਸਕਦਾ Punjab ਤੋਂ, ਆਪਣੇ ਇੱਧਰੋਂ Punjab ਵੱਲੋਂ ਸੇਵਾ ਕਰਨ ਲਈ, ਕਿਉਂਕਿ ਕਾਫੀ ਐਕਸਪੀਰੀਅੰਸ ਉਹਨਾਂ ਦਾ ਹੈਗਾ ਫੀਲਡ ਦੇ ਵਿੱਚ। ਤੇ ਮੈਂ ਵੀ ਕਾਫੀ ਫੋਨ ਤੇ ਲੱਗਾ ਆ ਕੰਟੈਕਟ ਬਣਾਉਣੇ, ਗੱਲਬਾਤ ਚੱਲਦੀ ਆ। ਸੋ ਮੈਂ ਦੇਖਦਾ ਕਈ ਵਾਰੀ ਆਪਣੇ ਫੇਕ ਆਈਡੀਆਂ ਬਣਾ ਕੇ ਸਾਡੇ ਜਿਹੜੇ ਦੁਸ਼ਮਣ ਕੌਮ ਦੇ ਆ, ਪੰਥ ਦੇ ਆ, ਜਿਹੜੇ ਭਈ ਸਿੱਖਾਂ ਦਾ ਨਾਂ ਯੂਜ਼ ਕਰਦੇ ਆ, ਪਰ ਲੌਕ ਆਈਡੀ ਹੁੰਦੀ ਆ, ਰੱਖੇ ਹੁੰਦੇ ਨਾਂ ਸਿੰਘ, ਜਾਂ ਫੇਕ, ਟੋਟਲੀ ਆਈਡੀ ਫੇਕ ਹੁੰਦੀ ਆ, ਤੇ ਉਹ ਜਾਣ ਜਾਣ ਬੁੱਝ ਕੇ ਪੁੱਠੀਆਂ ਗੱਲਾਂ ਕਰ ਰਹੇ ਆ ਇਸ ਵੇਲੇ। ਉੱਥੇ ਜਿਹੜਾ ਨੁਕਸਾਨ ਹੋਇਆ, ਮੇਰੇ ਖਿਆਲ 33 ਮਿਲੀਅਨ ਲੋਕ ਡਿਸਪਲੇਸਡ ਆ, ਤੇ ਪਤਾ ਨਹੀਂ 1000 2000 ਘੱਟ ਤੋਂ ਘੱਟ ਮੌਤਾਂ ਹੋ ਗਈਆਂ। ਜਦੋਂ ਅਸੀਂ ਇੰਡੀਆ ਦੇ ਵਿੱਚ ਜਦੋਂ ਕਦੇ ਵੀ ਕਿੱਥੇ ਕਿੱਥੇ ਵੀ ਹੜ੍ਹ ਹੁੰਦੇ ਆ, ਅਸੀਂ ਪਹੁੰਚੀਦਾ। ਉਦੋਂ ਨਹੀਂ ਇਹ ਰੌਲਾ ਪਾਉਂਦੇ ਆ ਜਿਹੜੇ ਭਈ ਫੇਕ ਆਈਡੀਆਂ ਬਣਾਉਂਦੇ। ਤੇ ਜਦੋਂ ਭਈ ਹੁਣ ਗੱਲ ਕਰੋ ਫਿਰ ਜਦੋਂ 84 ਦਾ, ਜਦੋਂ ਸਾਡੀ ਜੈਨੋਸਾਈਡ ਕੀਤੀ ਗਈ 84 ਵਿੱਚ, ਉਦੋਂ ਸਾਰੇ ਲੰਗਰ ਭੁੱਲ ਗਏ ਇਹਨਾਂ ਨੂੰ, ਸਾਰਾ ਕੁਝ ਭੁੱਲ ਗਿਆ। ਤੇ ਉਦੋਂ ਦਾ ਇਨਸਾਫ ਨਹੀਂ ਮੰਗਣ ਨੂੰ ਤਿਆਰ, ਨਾ ਸਾਨੂੰ ਕਹਿੰਦੇ ਵੀ ਸਾਨੂੰ ਵੀ ਰੋਕਦੇ ਇਨਸਾਫ ਮੰਗਣ ਤੋਂ। ਪਰ ਜਦੋਂ ਕਿਤੇ ਹੋਰ ਬਾਹਰ ਸੇਵਾ ਚੱਲਦੀ, ਵਿੱਚ ਲੱਤ ਵਾੜ ਦੇਣੀ ਆ, ਆ ਜੀ ਉਹ ਜੀ। ਤੇ ਇਹਦੇ ਵਿੱਚ ਅਸੀਂ ਪਾਕਿਸਤਾਨ ਭਾਈਆਂ ਨੂੰ ਇਹ ਕਹਿਣਾ ਚਾਹੁੰਦੇ ਆ, ਭੈਣ ਭਰਾਵਾਂ ਨੂੰ, ਕਿ ਜਿਹੜਾ ਕੋਈ ਨਫ਼ਰਤ ਦੀਆਂ ਗੱਲਾਂ ਕਰਦਾ, ਉਹ ਸਾਡੀ ਕਮਿਊਨਿਟੀ, ਸਾਡੇ ਪੰਥ ਤੋਂ ਨਹੀਂਗਾ, ਉਹ ਬਾਹਰੋਂ ਲੱਤ ਵਾੜ ਰਹੇ ਆ। ਤੇ ਹਾਂ, ਸਾਰੇ ਦੇਸ਼ ਦੇ ਵਿੱਚ ਬਹੁਤ ਪ੍ਰੋਬਲਮ ਆ। Punjab ਦੇਖੋ, ਇੰਡੀਆ ਵਿੱਚ ਦੇਖੋ, ਸਾਡੇ ਉੱਪਰ ਜੈਨੋਸਾਈਡ ਕੀਤੀ ਗਈ, ਸਾਡੇ ਮੁੰਡੇ ਝੂਠੇ ਮੁਕਾਬਲੇ 'ਚ ਮਾਰੇ ਗਏ।
ਇੱਧਰ ਸਰਕਾਰ ਵੱਲੋਂ। ਉੱਧਰ ਵੀ ਪਾਕਿਸਤਾਨ ਵੀ ਬਹੁਤ ਪ੍ਰੋਬਲਮ ਹੈਗੀ ਆ। ਅਸੀਂ ਅਪੀਲ ਕਰਦੇ ਸਾਰੇ ਪਾਕਿਸਤਾਨ ਭੈਣ ਭਰਾਵਾਂ ਨੂੰ ਭਈ ਜਿਹੜੇ ਸਿੱਖਾਂ ਉੱਪਰ ਹਮਲੇ ਹੋ ਰਹੇ ਆ, ਉਹਨਾਂ ਦੀ ਵੀ ਤੁਸੀਂ ਕੁਛ ਹੱਲ ਲੱਭੋ, ਤੁਸੀਂ ਸਾਡੇ ਨਾਲ ਖੜ੍ਹੇ ਹੋਵੋ। ਪਰ ਇਹ ਨਹੀਂ ਭਈ ਸਾਰੇ ਬੰਦੇ ਮਾੜੇ ਆ। ਜਿਹੜੇ ਬੰਦੇ ਹੜ੍ਹਾਂ ਦੇ ਵਿੱਚ ਜਿੱਥੇ ਮਰਜ਼ੀ ਦੁਨੀਆ 'ਚ ਹੋਣ, ਹੜ੍ਹਾਂ 'ਚ ਹੋਣ ਜਾਂ ਰੈਫਿਊਜੀ ਹੋਣ, ਇਰਾਕ ਹੋਵੇ, ਕੋਈ Punjab ਹੋਵੇ, ਕੋਈ ਪਾਕਿਸਤਾਨ Punjab ਹੋਵੇ, ਕੋਈ ਇੱਧਰ ਹੋਰ ਦੁਨੀਆ 'ਚ ਹੋਵੇ, ਹੁਣ ਯੂਕਰੇਨ ਲੜਾਈ ਲੱਗੀ ਹੋਆ, ਜਿਹੜੇ ਆਮ ਬੰਦੇ ਉਹ ਤੜਫਦੇ ਆ, ਉਹ ਸਫਰ ਕਰਦੇ ਆ, ਉਹਨਾਂ ਉੱਪਰ ਜ਼ਿਆਦਾ ਜ਼ੁਲਮ ਹੁੰਦਾ। ਜਿਹੜੇ ਪੋਲੀਟੀਸ਼ਨ ਆ ਜਾਂ ਜਿਹੜੇ ਕਹਿ ਲਓ ਭਈ ਮਜ਼ਹਬ ਆਪਣਾ ਧਰਮ ਯੂਜ਼ ਕਰਕੇ ਲੋਕਾਂ ਉੱਪਰ ਹਮਲੇ ਕਰਨੇ, ਉਹ ਤਾਂ ਬਚ ਜਾਂਦੇ ਆ। ਸੋ ਸਾਨੂੰ ਇਹਨਾਂ ਬੰਦਿਆਂ ਵਿੱਚ, ਪੋਲੀਟੀਸ਼ਨ ਵਿੱਚ ਕੋਈ ਫਰਕ ਨਹੀਂ ਗਾ, ਉਹ ਸਾਰੇ ਇਨਸਾਨੀਅਤ ਦੇ ਦੁਸ਼ਮਣ ਆ। ਅਸੀਂ ਤਾਂ ਇਨਸਾਨੀਅਤ ਤੇ ਖੜ੍ਹੇ, ਜਿਹੜੀ ਇਨਸਾਨੀਅਤ ਇਸ ਵੇਲੇ ਜਿਹੜੇ ਵਿਚਾਰੇ ਵਿਚਾਰੇ ਬੇਘਰ ਹੋ ਗਏ, ਜਾਂ ਦੇ ਘਰ ਵੀ ਰੁੜ੍ਹ ਗਏ, ਕੁਛ ਰਹਿ ਨਹੀਂ ਗਿਆ। ਹੁਣ ਉਹਨਾਂ ਕੋਲ ਇੰਨੇ ਤੰਬੂ ਵੀ ਹੈ ਨਹੀਂ, ਖਾਣ ਪੀਣ ਵੀ ਮਸੀਂ ਮਿਲ ਰਿਹਾ ਆ। ਬਹੁਤ ਹੀ ਜਥੇਬੰਦੀਆਂ, ਬਹੁਤ ਗਰੁੱਪਸ ਪਾਕਿਸਤਾਨ ਤੋਂ ਸੇਵਾ ਕਰ ਰਹੀਆਂ ਇਸ ਵੇਲੇ ਖਾਣ ਪੀਣ ਦੀਆਂ, ਤੇ ਉਹ ਵੀ ਅਪੀਲ ਕਰ ਰਹੇ ਵੀ ਸਾਡੀ ਹੋਰ ਮਦਦ ਕਰੋ। ਪਾਕਿਸਤਾਨ ਦੀ ਗੌਰਮੈਂਟ ਨੇ ਵੀ ਕਿਹਾ ਸਾਨੂੰ ਬਾਹਰੋਂ ਵੀ ਮਦਦ ਚਾਹੀਦੀ ਆ। ਤੇ ਜਿੱਥੇ ਇੰਨੇ ਲੋਕ ਕਹਿ ਲਓ ਭਈ ਘਰੋਂ ਘਰੋਂ ਬਾਹਰ ਹੋ ਗਏ ਆ, ਉੱਥੇ ਬਹੁਤ ਲੋੜ ਆ। ਇਕੱਲੀ ਹੁਣ ਨਹੀਂ, ਇਹ ਤਾਂ ਮੇਰੇ ਖਿਆਲ 5-10 ਸਾਲ ਲੱਗੂਗੇ। ਜਿਹੜੇ ਸਾਡੇ ਵਰਗੇ ਗਰੁੱਪ ਆ, ਸ਼ਾਇਦ 1 ਮਹੀਨਾ, 2 ਮਹੀਨੇ, 3 ਮਹੀਨੇ ਰਹੂਗੇ, ਫਿਰ ਤਾਂ ਸਾਡੇ ਜਿਹੜੇ ਪਾਕਿਸਤਾਨੀ ਭੈਣ ਭਰਾਵਾਂ ਨੂੰ ਚੱਕਣਾ ਪੈਣਾ ਸਾਰਾ ਕੁਛ। ਸੋ ਇਹਦੇ ਵਿੱਚ ਹਰ ਵਾਰੀ ਮੈਂ ਦੇਖਦਾ ਰਹਿੰਦਾ ਭਈ ਕੋਈ ਨਾ ਕੋਈ ਗਲਤ ਬੋਲਣਾ। ਇਸ ਸਮੇਂ ਜਦੋਂ ਤੁਹਾਡੇ ਘਰ ਤੋਂ ਛੱਤ ਚਲ ਜਾਊਗੀ, ਤੁਹਾਡੇ ਬੱਚੇ, ਤੁਹਾਡੇ ਬੀਬੀਆਂ ਛੱਤਾਂ ਤੋਂ ਬਗੈਰ ਰਹਿ ਜੂਗੇ, ਫੇਰ ਤੁਸੀਂ ਕਮੈਂਟ ਕਰਿਓ ਆ ਕੇ ਭਈ ਸਾਨੂੰ ਕਿਸੇ ਲੋੜ ਨਹੀਂ ਚਾਹੀਦੀ, ਸਾਨੂੰ ਆਪਣੇ ਧਰਮ ਦੇ ਬੰਦੇ ਲੋੜ ਚਾਹੀਦੀ ਆ। ਤੇ ਕਈ ਵਾਰੀ ਸਾਨੂੰ ਜਦੋਂ ਸਾਡੇ ਉੱਪਰ ਬੀਤੀ ਨਹੀਂ ਹੁੰਦੀ, ਅਸੀਂ ਇੱਦਾਂ ਕਰਦੇ ਹਾਂ। ਸਾਡੇ ਸਿੱਖਾਂ ਉੱਪਰ ਬੀਤੀਆਂ, ਅਸੀਂ ਕਿੰਨੀ ਵਾਰੀ ਦੇਖੋ ਸਫਰ ਕੀਤਾ, ਕਿੰਨੇ ਸਾਡੇ ਉੱਪਰ, ਸਾਡਾ ਇਤਿਹਾਸ ਹੀ ਇੱਦਾਂ ਦਾ। ਤਾਂ ਹੀ ਤਾਂ ਸਿੱਖ ਹੁਣ ਸੇਵਾ ਕਰਨ ਸਾਰੀ ਦੁਨੀਆ ਵਿੱਚ, ਸਰਬੱਤ ਦਾ ਭਲਾ ਲੰਗਰ ਚੱਲਦੇ ਸਾਰੇ ਇੰਡੀਆ ਵਿੱਚ, ਨਾ ਕੋਈ ਧਰਮ ਪੁੱਛਦਾ ਨਾ ਕੋਈ। ਕਈ ਇੰਨੇ ਥਾਂ 'ਤੇ ਲੰਗਰ ਚੱਲਦੇ ਜਿੱਥੇ ਸਿੱਖ ਹੀ ਬਹੁਤ ਘੱਟ ਆ, ਬਾਕੀ ਧਰਮ ਆ ਕੇ ਲੰਗਰ ਛਕਦੇ। ਇਹ ਗੁਰੂ ਨਾਨਕ ਦੇਵ ਜੀ ਦੀ ਦੇਣ ਆ। ਇੱਧਰ ਸਾਡੇ ਕਿੰਨੇ ਗੁਰਦੁਆਰੇ ਪਾਕਿਸਤਾਨ ਆ, ਨਨਕਾਣਾ ਸਾਹਿਬ ਕਹਿ ਲਓ, ਪੰਜਾ ਸਾਹਿਬ ਹੈਗੇ, ਕਾਫੀ ਹਿਸਟੋਰਿਕ ਇਤਿਹਾਸਿਕ ਗੁਰਦੁਆਰੇ। ਸੋ ਅਸੀਂ ਹੁਣ ਅਪੀਲ ਕਰਦੇ ਪਏ ਜਿਹੜੇ ਗੁਰਦੁਆਰੇ ਸਾਡੀ ਮਦਦ ਚਾਹੁੰਦੇ ਆ, ਸਾਨੂੰ ਕੰਟੈਕਟ ਕਰ ਸਕਦੇ ਆ। ਤੇ ਤੁਸੀਂ ਵੀ ਆਪਣਾ ਪਈ ਸੇਵਾਦਾਰ ਇਕੱਠੇ ਕਰਕੇ ਕੁਛ ਕਰੋ ਉੱਥੇ ਪਾਕਿਸਤਾਨ, ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਆ। ਤੇ ਸਾਡੀ ਇਨਫੋਰਮੇਸ਼ਨ ਮੈਂ ਇੱਕ ਵਾਰੀ ਦੇ ਦਿੰਦਾ, ਜਦੋਂ ਮੇਰੀ ਇੱਥੋਂ ਲਾਈਵ ਪੂਰੀ ਹੋ ਗਈ, ਮੈਂ ਉੱਪਰ ਲਿਖ ਦੂੰਗਾ ਇਹਦੇ ਉੱਪਰ ਸਾਡੀ ਈਮੇਲ ਹੈਗੀ। ਮੈਂ ਪਹਿਲਾਂ ਪੋਸਟ ਪਾਈ ਸੀਗੀ, ਖਾਲਸਾ ਏਡ ਜਿਹੜੀ ਵੈਬਸਾਈਟ ਆ, ਖਾਲਸਾ ਏਡ, ਉਹਦੇ ਉੱਪਰ ਤੁਸੀਂ ਗੂਗਲ ਤੇ ਪਾ ਦਿਓ, ਵੈਬਸਾਈਟ ਆ ਜਾਂਦੀ। ਤੇ ਸਾਡੀ ਹੈਗੀ ਆ ਈਮੇਲ info, info, @khalsaaid, one word ਹੁੰਦਾ, khalsaaid.org। ਮੈਂ ਇਹਦੇ ਵਿੱਚ ਆਪਣੇ ਜਦੋਂ ਲਾਈਵ ਫਿਨਿਸ਼ ਹੋ ਗਿਆ, ਖਤਮ ਹੋ ਗਿਆ, ਮੈਂ ਉੱਪਰ ਇਹ ਲਿਖ ਦੂੰਗਾ ਆਪਣੀ ਪੋਸਟ ਦੇ ਵਿੱਚ ਇਨਫੋਰਮੇਸ਼ਨ ਦਾ। ਆਹ ਸਮਾਂ ਹੈਗਾ ਆ ਇਨਸਾਨੀਅਤ ਤੌਰ ਤੇ ਦੇਖਣ ਦਾ।
ਤੁਸੀਂ ਹਰ ਸਾਲ, ਹਰ ਦਿਨ, ਰੋਜ਼ ਹੀ ਤੁਸੀਂ ਪੋਲੀਟੀਕਲ ਗੱਲਾਂ ਕਰਦੇ ਆ। ਕੋਈ ਇਹ ਪੋਲੀਟੀਕਲ ਗੱਲਾਂ ਕਦੀ ਮੁੱਕਣੀਆਂ ਵੀ ਨਹੀਂ ਹੈਗੀਆਂ। ਹੁਣ ਟਾਈਮ ਨਹੀਂਗਾ Politics ਦਾ, ਹੁਣ ਟਾਈਮ ਹੈਗਾ ਇਨਸਾਨੀਅਤ ਦਾ। ਪਰ ਜੇ ਤੁਹਾਨੂੰ ਚਲੋ ਨਫ਼ਰਤ ਆ ਕਿਸੇ ਧਰਮ ਨਾਲ, ਕਿਉਂ ਮਦਦ ਕਰਦੇ? ਤੁਸੀਂ ਨਾ ਮੈਨੂੰ ਫੋਲੋ ਕਰੋ। ਮੈਂ ਥੋੜ੍ਹਾ ਤੁਹਾਨੂੰ ਕਿਹਾ ਜਾ ਕੇ ਫੋਲੋ ਕਰੋ। ਤੁਸੀਂ ਆ ਕੇ ਫੇਕ ਆਈਡੀਆਂ ਬਣਾ ਕੇ ਗੰਦ ਪਾਈ ਜਾਂਦੇ ਆ। ਸੋ ਮੈਂ ਧੰਨਵਾਦੀ ਹਾਂ ਜਿਹੜੇ ਆਪਣੀ ਸੰਗਤ ਆ, ਜਿਹੜੀ ਬਹੁਤ ਪਿਆਰ ਭੇਜ ਰਹੀ ਆ ਪਾਕਿਸਤਾਨ ਨੂੰ ਇਸ ਵੇਲੇ, ਬਹੁਤ ਚੰਗੀਆਂ ਕਮੈਂਟਾਂ ਕਰ ਰਹੀਆਂ, ਜਿਹੜੀ ਅਰਦਾਸਾਂ ਕਰ ਰਹੀ ਲੋਕਾਂ ਦੇ, ਕਿਉਂਕਿ ਸਾਡੇ ਉੱਪਰ ਵੀ ਹੜ੍ਹ ਆਏ ਸੀਗੇ, ਅਸੀਂ ਵੀ ਕਾਫੀ ਸਫ਼ਰ ਕੀਤਾ ਉੱਥੇ। ਹਾਲ ਤੱਕ ਵੀ ਸਾਡਾ ਦੇਖੋ 2019 'ਚ ਹੜ੍ਹ ਆਏ ਸੀਗੇ, ਹੁਣ ਅਸੀਂ 2022 ਵਿੱਚ ਹਾਂ, ਹਾਲ ਤੱਕ ਵੀ ਸਾਡਾ ਉੱਥੇ ਖਾਲਸਾ ਏਡ ਦਾ ਹੜ੍ਹ ਦਾ ਪ੍ਰੋਗਰਾਮ ਚੱਲੀ ਜਾਂਦਾ, ਰੁਕਿਆ ਨਹੀਂ ਗਾ। ਕਈ ਸੰਸਥਾ ਛੱਡ ਕੇ ਚਲ ਗਈਆਂ, ਸਾਡਾ 4 ਸਾਲ ਹਾਲ ਤੱਕ ਵੀ ਕੰਮ ਚੱਲੀ ਜਾਂਦਾ, 3-3 ਸਾਲ ਚੱਲੀ ਜਾਂਦਾ। ਤੇ ਚੱਲ ਮੇਰਾ ਖਿਆਲ 6-7 ਮਹੀਨੇ ਹਾਲ ਤੱਕ ਹੋਰ ਚੱਲਣਾ, ਜਿੰਨੇ ਸਾਡੇ ਕੋਲ ਪੈਸੇ ਉਸ ਵੇਲੇ ਦੇ ਇਕੱਠੇ ਹੋਏ ਸੀਗੇ, ਅਸੀਂ ਹੌਲੀ ਹੌਲੀ ਯੂਜ਼ ਕਰ ਰਹੇ ਸਾਰੇ ਪਾਸੇ ਦੇਖ ਕੇ। ਇਹ ਨਹੀਂ ਵੀ ਸਾਡਾ ਵੀ ਕੰਮ ਰੁਕ ਗਿਆ 2019 'ਚ। ਸੋ ਮੁਸੀਬਤਾਂ ਸਾਰਿਆਂ 'ਤੇ ਆਉਂਦੀਆਂ, ਇੱਦਾਂ ਦੇ ਸਮੇਂ ਸਾਰਿਆਂ 'ਤੇ ਆਉਂਦੇ, ਪਰ ਸਾਨੂੰ ਇਹਦੇ ਵਿੱਚ ਹੁਣ ਸਮਾਂ ਇਹ ਆ ਵੀ ਜੇ ਤੁਸੀਂ ਭੁੱਖੇ ਨੂੰ ਰੋਟੀ ਨਹੀਂ ਖਿਲਾਉਣੀ, ਜੇ ਤੁਸੀਂ ਜਿਹੜੇ ਘਰੋਂ ਬਾਹਰ ਨਿਕਲ ਗਏ ਤੁਸੀਂ ਉਹਦੀ ਕੋਈ ਮਦਦ ਨਹੀਂ ਕਰਨੀ, ਤੇ ਆਪਣਾ ਮੂੰਹ ਹੀ ਬੰਦ ਰੱਖੋ, ਠੀਕ ਆ। ਨਫ਼ਰਤ ਰੋਜ਼ ਕਰਨੀ, ਨਫ਼ਰਤ ਕਰਨੀ, ਇਹ ਸਾਡਾ ਸਪੈਸ਼ਲੀ ਸਾਡੇ ਸਿੱਖਾਂ ਦਾ ਇਹਦੇ ਵਿੱਚ ਕੋਈ ਰੋਲ ਨਹੀਂਗਾ ਨਫ਼ਰਤ ਦਾ। ਜਿੰਨੇ ਮਰਜ਼ੀ ਸਾਡੇ ਉੱਪਰ ਕਹਿਰ ਹੋਏ ਆ, ਅਸੀਂ ਨਫ਼ਰਤ ਨਹੀਂ ਰਾਈ ਕਿਸੇ ਧਰਮ ਦੇ ਨਾਲ। ਹੁਣ ਪਾਕਿਸਤਾਨ ਨਾਲ ਅਸੀਂ ਖੜ੍ਹੇ ਹੋਈਏ, ਜੋ ਕੁਛ ਕਰ ਸਕਦੇ ਹਾਂ ਐਮਰਜੈਂਸੀ ਵਿੱਚ ਕਰੀਏ। ਜਿਹੜੀਆਂ ਭਈ ਜਾਨਾਂ ਬਚ ਵੀ ਗਈਆਂ ਆ, ਉਹ ਨਾ ਵੀ ਇਸ ਵੇਲੇ ਭਈ ਇੱਕ ਭੁੱਖ ਤੋਂ ਜਾਂ ਕਹਿ ਲਓ ਭਈ ਛੱਤ ਤੋਂ ਬਗੈਰ ਪੂਰੀਆਂ ਹੋ ਜਾਣ। ਇਹ ਸਾਡਾ ਹੁਣ ਟਾਈਮ ਜਿਹੜਾ ਭਈ ਐਮਰਜੈਂਸੀ ਟਾਈਮ ਆ। ਅਸੀਂ ਟਾਈਮ ਦੇ ਇੱਕ ਟਾਈਮ ਨਾਲ ਰੇਸ ਲੱਗੀ ਹੋਈ ਸਾਡੀ ਸਾਰੇ ਗਰੁੱਪਾਂ ਦੀ, ਜਿਹੜੇ ਪਾਕਿਸਤਾਨ ਸੇਵਾ ਕਰ ਰਹੇ ਆ, ਸਾਡੇ ਵਰਗੇ ਸੇਵਾ ਗਰੁੱਪ ਆ, ਹਜ਼ਾਰਾਂ ਤੋਂ ਹਜ਼ਾਰਾਂ ਪਾਕਿਸਤਾਨੀ ਗਰੁੱਪ ਮੂਹਰੇ ਕੇ ਸੇਵਾ ਕਰ ਰਹੇ ਆ। ਉਹ ਵੀ ਇਹੀ ਸੋਚ ਕੇ ਕਰ ਰਹੇ ਭਈ ਜਿੱਥੇ ਖਾਣਾ ਚਾਹੀਦਾ ਭੇਜ ਦਈਏ। ਹੜ੍ਹਾਂ ਵਿੱਚ ਬਹੁਤ ਡੁੱਬ ਗਿਆ ਸਮਾਨ, ਬਹੁਤ ਬਹੁਤ ਹੀ ਨੁਕਸਾਨ ਹੋਇਆ, ਕਈ ਵਿਚਾਰੇ ਪੂਰੇ ਵੀ ਹੋ ਗਏ, ਪਰ ਹੁਣ ਜਿਹੜੇ ਬਚੇ ਆ ਉਹਨਾਂ ਨੂੰ ਕਿੱਦਾਂ ਬਚਾਉਣਾ, ਕਿਉਂਕਿ ਜਿਹੜੀਆਂ ਬਿਮਾਰੀਆਂ ਵੀ ਫੈਲਣੀਆਂ, ਗਰਮੀ ਵੀ ਇਸ ਵੇਲੇ ਹੈਗੀ ਆ, ਤੇ ਜਦੋਂ ਪਾਣੀ ਵਿੱਚ ਫਿਰ ਇਹ ਜਿਹੜੇ ਮੱਛਰ ਮੁੱਛਰ ਤਿਆਰ ਕਹਿ ਲਓ ਆ ਜਾਣੇ, ਉਹਨਾਂ ਬਿਮਾਰੀ ਬਹੁਤ ਫੈਲਦੀ। ਹੁਣ ਸਾਡੀ ਟੀਮ ਤੰਬੂ ਵੀ ਤਿਆਰ ਕਰ ਰਹੀ ਆ, ਮੱਛਰਦਾਨੀਆਂ ਵੀ ਤਿਆਰ ਕਰ ਰਹੀ ਆ। ਅਸੀਂ ਭਾਈ ਨਾਸਰ ਹੋਣਾਂ ਦਾ, ਜਿਹੜੇ ਭਾਈ ਭੁਪਿੰਦਰ ਹੋਣਾਂ ਦਾ, ਜਿਹੜੇ ਪੰਜਾਬੀ ਲਹਿਰ ਵਾਲੇ ਮੁੰਡੇ ਤੇ ਗਰੁੱਪ ਮੂਹਰੇ ਹੋ ਕੇ ਸੇਵਾ ਕਰ ਰਹੇ, ਉਹਨਾਂ ਦੇ ਧੰਨਵਾਦੀ ਹਾਂ ਤੇ ਸਾਨੂੰ ਕੰਟੈਕਟ ਕੀਤਾ, ਤੇ ਅਸੀਂ ਵੀ ਆਪਣੇ ਵੱਲੋਂ ਜੋ ਕਰ ਸਕਦੇ ਕਰੇ। ਜੇ ਸਾਨੂੰ ਕੰਟੈਕਟ ਕਰਨਾ ਹੋਵੇ ਇੱਥੋਂ ਯੂਕੇ ਵਿੱਚੋਂ ਕਿਸੇ ਨੇ ਸਾਡਾ ਭਈ ਤੁਸੀਂ ਬਸ ਸਾਨੂੰ ਫੋਨ ਵੀ ਕਰ ਸਕਦੇ ਆ ਲੈਂਡਲਾਈਨ 'ਤੇ। ਅੱਜ ਸਾਡਾ ਆਫਿਸ ਬੰਦ ਸੀਗਾ, ਕੋਈ ਪਬਲਿਕ ਹੌਲੀਡੇ ਆ, ਤੁਸੀਂ ਮੈਸੇਜ ਛੱਡ ਸਕਦੇ, ਕੱਲ੍ਹ ਨੂੰ ਹੈਗਾ। ਤੇ ਸਾਡੀ ਈਮੇਲ ਵੀ ਤੇ ਨੰਬਰ ਵੀ ਆਫਿਸ ਦਾ ਮੈਂ ਪੋਸਟ 'ਤੇ ਪਾ ਦੂੰਗਾ। ਹੁਣ ਤੁਸੀਂ ਇਹ 2-3 ਮਿੰਟ ਦੇਖ ਸਕਦੇ ਹੋ ਪੋਸਟ, ਫਿਰ ਨੰਬਰ ਆ ਜਾਊਗਾ।
ਪਰ ਇਸ ਵੇਲੇ ਇਹ ਸਾਡੀ ਇੱਕ ਹੀ ਸੋਚ ਆ, ਉਹ ਹੈਗੀ ਇਨਸਾਨੀਅਤ। ਤੇ ਬਾਕੀ ਜੋ ਕਰ ਸਕਦੇ ਕਰਾਂਗੇ ਤੁਹਾਡੇ ਸਹਿਯੋਗ ਨਾਲ। ਜੋ ਅਸੀਂ ਕਰਦੇ ਹਾਂ ਤੁਹਾਡੀ ਸਪੋਰਟ ਨਾਲ ਕਰਦੇ ਹਾਂ, ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ। ਤਾਂ ਸਾਡੇ ਜਿਹੜੇ ਵੋਲੰਟੀਅਰਸ ਆ, ਸੇਵਾਦਾਰ ਆ, ਉਹ ਸਾਡੇ ਅਸੀਂ ਘੜੀ ਘੜੀ ਕਹਿੰਦੇ ਸਾਡੇ ਹੀਰੋ ਆ, ਕਿਉਂਕਿ ਉਹ ਜਾ ਕੇ ਇੰਨੇ ਥਾਂ 'ਤੇ ਜਾ ਕੇ ਸੇਵਾ ਕਰਦੇ। ਅਸੀਂ ਪਾਕਿਸਤਾਨ ਕਮਿਊਨਿਟੀ ਨੂੰ, ਪਬਲਿਕ ਨੂੰ ਇਹ ਅਪੀਲ ਕਰਦੇ ਹਾਂ, ਜਿੱਥੇ ਸਾਡੇ ਸੇਵਾਦਾਰ ਮਦਦ ਕਰੂਗੇ, ਤੁਸੀਂ ਉਹਨਾਂ ਨਾਲ ਮਿਲ ਕੇ ਜੋ ਕੁਛ ਸੇਵਾ ਕਰ ਸਕਦੇ ਕਰੋ। ਇੱਕ ਦੂਜੇ ਦੇ ਹੁਣ ਬਾਂਹ ਫੜੀਏ ਤੇ ਗਾਂਹ ਤੁਰੀਏ। 2005 ਦੇ ਵਿੱਚ ਪਾਕਿਸਤਾਨ ਜਦੋਂ ਅਰਥਕੁਏਕ ਆਇਆ ਸੀਗਾ, ਭੁਚਾਲ ਆਇਆ ਸੀਗਾ, ਮੈਂ ਆਪ ਉੱਥੇ 6 ਹਫ਼ਤੇ ਰਿਹਾ ਸੀਗਾ ਮੁਸਾਫਰਾਬਾਦ ਪਹਾੜਾਂ ਦੇ ਵਿੱਚ। ਉੱਥੇ ਕੋਈ ਨਫ਼ਰਤ ਨਹੀਂ ਸੀਗੀ ਤੇ ਬਹੁਤ ਸੇਵਾ ਚੱਲੀ, ਬਹੁਤ ਕੰਮ ਵੀ ਕੀਤਾ। ਇੱਦਾਂ ਹੀ ਭਾਈਚਾਰਾ ਨਿਕਲਦਾ, ਇੱਦਾਂ ਹੀ ਕੰਮ ਚੱਲਣਾ, ਇੱਦਾਂ ਹੀ ਸੇਵਾ ਚੱਲਣੀ। ਸੋ ਸਾਰਿਆਂ ਦਾ ਧੰਨਵਾਦ, ਤੁਸੀਂ ਖਾਲਸਾ ਨੂੰ ਸਪੋਰਟ ਕਰਦੇ। ਹੁਣ ਇੱਕ ਦੋ ਦਿਨ ਦੇ ਵਿੱਚ ਅਸੀਂ ਹੋਰ ਅਨਾਉਂਸਮੈਂਟ ਕਰਾਂਗੇ ਤੇ ਤੁਹਾਨੂੰ ਅਪਡੇਟ ਕਰਾਂਗੇ। ਸੋ ਸਾਡੀ ਜਿਹੜੀ ਈਮੇਲ ਆ info@khalsaaid.org, ਮੈਂ ਇੱਥੇ ਪਾ ਦੂੰਗਾ ਉੱਪਰ, ਤੇ ਇੱਥੇ ਆਫਿਸ ਦਾ ਫੋਨ ਨੰਬਰ ਵੀ ਪਾ ਦੇਵਾਂਗੇ, ਜਿਹੜਾ WhatsApp ਦਾ ਨੰਬਰ ਆ, ਉੱਥੇ ਮੈਸੇਜ ਭੇਜ ਕਰ ਦਿਓ, ਸੈਂਡ ਕਰ ਦਿਓ। ਪਰ ਤੁਸੀਂ ਕਾਲ ਨਾ ਕਰਿਓ ਕਿਉਂਕਿ ਬਿਜ਼ੀ ਬਹੁਤ ਆ ਤੇ ਕੱਲ੍ਹ ਨੂੰ ਅਸੀਂ ਮੈਸੇਜ ਚੈੱਕ ਕਰਾਂਗੇ। ਪਰ ਉਹੀ ਮੈਸੇਜ ਕੰਮ ਵਾਲੇ ਮੈਸੇਜ ਕਰਿਓ ਪਲੀਜ਼, ਹੋਰ ਕੋਈ ਮੈਸੇਜ ਨਾ ਕਰਿਓ। ਜਿਹੜੇ ਕੋਈ ਸੇਵਾ, ਕੋਈ ਆਰਗੇਨਾਈਜੇਸ਼ਨ, ਜਥੇਬੰਦੀ ਪਾਕਿਸਤਾਨ ਤੋਂ ਹੋਵੇ, ਇੱਥੋਂ ਹੋਵੇ, ਕੋਈ ਕਹਿ ਲਓ ਭਈ ਸਪੋਰਟ ਕਰਨਾ ਚਾਹੁੰਦੇ, ਹੋਰ ਕੋਈ ਵਾਧੂ ਮੈਸੇਜ ਨਾ ਕਰਿਓ ਜੀ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।